ਧਿਆਨ ਲਾਉਣ ਦੀ ਪਰੰਪਰਾ ਤੇ ਯੋਗਾ ਜਿਹੜਾ ਉਹਨੂੰ ਅਸੀਂ ਇੱਕ ਲੋਕ ਲਹਿਰ ਬਣਾਉਣੀ ਚਾਹੁੰਦੇ ਹਾਂ, ਤਾਂ ਕਿ ਧਿਆਨ ਤੇ ਯੋਗਾ ਦੇ ਨਾਲ ਜੁੜ ਕੇ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਦਾ ਹੱਲ ਕਰ ਸਕੀਏ।
ਸਤਿ ਸ਼੍ਰੀ ਅਕਾਲ, ਮੈਂ ਰਜਿੰਦਰ ਕੌਰ ਮੋਹਾਲੀ ਖਰੜ ਤੋਂ ਬਿਲੋਂਗ ਕਰਦੀ ਹਾਂ। ਇੱਥੇ ਯੋਗਾ ਦੀ ਕਲਾਸ ਸ਼ੁਰੂ ਹੋਈ ਤਕਰੀਬਨ ਨੌ ਮਹੀਨੇ ਹੋ ਚੁੱਕੇ ਹਨ, ਜਿਸ ਦੇ ਵਿੱਚ ਸਾਡੀ ਮੈਮ ਜਿਹੜੇ ਬਹੁਤ ਹੀ ਅੱਛੇ ਤਰੀਕੇ ਨਾਲ ਸਾਨੂੰ ਯੋਗਾ ਕਰਾ ਰਹੇ ਹਨ।
ਮੇਰਾ ਨਾਮ ਗਗਨਦੀਪ ਕੌਰ ਹੈ, ਮੈਂ ਖਰੜ ਦੀ ਨਿਵਾਸੀ ਹਾਂ। ਮੈਂ ਇਹ ਯੋਗਾ ਕਲਾਸ ਸੱਤ ਅੱਠ ਮਹੀਨੇ ਤੋਂ ਕਰ ਰਹੀ ਹਾਂ ਅਤੇ ਮੈਨੂੰ ਇਹਦੇ ਬਹੁਤ ਤਰ੍ਹਾਂ ਦੇ ਬੈਨੀਫਿਟਸ ਹੋਏ ਹੈ। ਫਸਟ ਆਫ ਆਲ ਮੈਨੂੰ ਬੈਨੀਫਿਟ ਹੋਇਆ ਆਫਟਰ ਡਿਲੀਵਰੀ ਮੈਨੂੰ ਸਨੋਰਿੰਗ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੋ ਗਈ ਸੀ, ਸਡਨ ਸਟਾਰਟ ਹੋਈ। ਮੈਨੂੰ ਉਸ ਚੀਜ਼ 'ਚ ਇੰਨਾ ਜ਼ਿਆਦਾ ਬੈਨੀਫਿਟ ਲੱਗਿਆ, ਬਹੁਤ ਜ਼ਿਆਦਾ ਉਸ ਚੀਜ਼ 'ਚ ਮਤਲਬ ਕਮੀ ਆਈ ਹੈ। ਅਤੇ ਮੋਰ ਓਵਰ ਮੈਨੂੰ ਸਰਵਾਈਕਲ ਦੀ ਪ੍ਰੋਬਲਮ ਬਹੁਤ ਜ਼ਿਆਦਾ ਸੀ ਅਤੇ ਮੈਨੂੰ ਉਹਦੇ 'ਚ ਵੀ ਬਹੁਤ ਜ਼ਿਆਦਾ ਬੈਨੀਫਿਟ ਮਿਲਿਆ।
ਇੱਥੇ ਯੋਗਾ ਕਰਦੇ ਸਾਨੂੰ ਬਹੁਤ ਫਾਇਦੇ ਹੋਏ ਹਨ, ਜਿਵੇਂ ਸਾਨੂੰ ਕੋਈ ਪ੍ਰੋਬਲਮ ਹੁੰਦੀ ਸੀਗੀ ਥਾਇਰਾਇਡ ਦੀ, ਬੀਪੀ ਦੀ, ਤੇ ਕਾਫੀ ਲੋਕਾਂ ਨੂੰ ਇਸ 'ਚ ਫਰਕ ਪਿਆ ਹੈ ਤੇ ਲੋਕ ਬਹੁਤ ਅੱਛੇ ਤਰੀਕੇ ਨਾਲ ਇਸ ਨੂੰ ਇੰਜੋਏ ਕਰ ਰਹੇ ਹਨ। ਨਾਲੇ ਕਹਿ ਲਓ ਕਿ ਜਿਵੇਂ ਲੇਡੀਜ਼ ਹੈਗੀਆਂ ਨੇ, ਫ੍ਰੀ ਲੇਡੀਜ਼ ਹੈਗੀਆਂ, ਉਹਨਾਂ ਨੂੰ ਯੋਗਾ ਦੀ ਬਹੁਤ ਜ਼ਿਆਦਾ ਲੋੜ ਸੀ, ਕਿਉਂਕਿ ਕਈ ਘਰਾਂ 'ਚ ਕਈ ਤਰ੍ਹਾਂ ਦੀ ਪ੍ਰੋਬਲਮਸ ਹੈਗੀਆਂ ਨੇ।
ਅਤੇ ਮੈਂ ਇਹ ਵੀ ਚਾਹੁੰਦੀ ਹਾਂ ਕਿ ਇਹ ਮੁਹਿੰਮ ਮਤਲਬ ਹਮੇਸ਼ਾ ਲਈ ਹੀ ਬਣੀ ਰਹੇ, ਇਸ ਚੀਜ਼ ਨੂੰ ਕਦੇ ਵੀ ਬੰਦ ਨਾ ਕੀਤਾ ਜਾਵੇ। ਅਸੀਂ ਜਦੋਂ ਇਕੱਠੇ ਹੁੰਦੇ ਹਾਂ, ਇੱਕ ਸਾਡਾ ਗੈਟ ਟੂਗੇਦਰ ਹੋ ਜਾਂਦਾ ਹੈ ਅਤੇ ਅਸੀਂ ਆਪਣੇ ਪੂਰੇ ਦਿਨ ਦੇ ਵਿੱਚ ਇੱਕ ਘੰਟਾ ਆਪਣੇ ਲਈ ਕੱਢਦੇ ਹਾਂ। ਉਹਦੇ ਨਾਲ ਕੀ ਹੁੰਦਾ, ਯੋਗਾ ਕਰਨ ਨਾਲ ਪੂਰਾ ਦਿਨ ਸਾਡਾ ਜਿਹੜਾ ਹੈ ਫਰੈਸ਼ ਨਿਕਲਦਾ। ਇਹ ਜਿਹੜਾ ਭਗਵੰਤ ਮਾਨ ਜੀ ਨੇ ਇਹ ਜਿਹੜਾ ਇਨੀਸ਼ੀਏਟਿਵ ਸ਼ੁਰੂ ਕੀਤਾ ਹੈ ਯੋਗਾ ਦਾ, ਇਹ ਬਹੁਤ ਹੀ ਵਧੀਆ ਇੱਕ ਇਨੀਸ਼ੀਏਟਿਵ ਹੈ।
ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਯੋਗ ਦੀ ਕਲਾਸ ਸ਼ੁਰੂ ਕੀਤੀ ਹੈ।